Fun City ਜਾਂਦੇ ਆ, hardy's word ਜਾਂਦੇ ਆ, ਉੱਥੇ ਮਾਤਰ ਵੱਡੀਆਂ ਵੱਡੀਆਂ ਫੀਸਾਂ ਹੁੰਦੀਆਂ ਨੇ, ਲੇਕਿਨ ਅੱਸੀ ਰੁਪਏ ਦੇ ਵਿੱਚ ਤੁਸੀਂ ਇੱਥੇ ਨਹਾ ਰਹੇ ਹੋ, ਆਪਣੇ ਫੈਮਿਲੀ ਨੂੰ ਲੈ ਕੇ, ਬੱਚਿਆਂ ਨੂੰ ਪਹੁੰਚੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਹਾਂ, ਪੂਰਾ ਫੁੱਲ ਇੰਜੋਏ ਕਰ ਰਹੇ। ਉੱਥੇ ਤਾਂ ਇੱਕ ਹਜ਼ਾਰ ਲੱਗ ਜਾਂਦੇ ਆ ਪੈਸੇ, ਬਹੁਤ ਪੈਸੇ ਲੱਗਦੇ ਆ। ਇੱਥੇ ਤਾਂ ਬਿਲਕੁਲ ਅੱਛਾ ਇੰਜੋਏ, ਪਾਣੀ ਵੀ ਸਾਫ ਸੁਥਰਾ ਹੈ।
ਅੱਸੀ ਰੁਪਏ ਦੇ ਵਿੱਚ ਸਰਪੰਚ ਸਾਹਿਬ ਵੱਲੋਂ ਇੰਨਾ ਵਧੀਆ ਉਪਰਾਲਾ ਕੀਤਾ ਗਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹਿੰਦਾ ਬਹੁਤ ਬਹੁਤ ਧੰਨਵਾਦ, ਬੱਚਿਆਂ ਦਾ ਇੰਜੋਇਮੈਂਟ ਤੁਸੀਂ ਕਰਾ ਰਹੇ ਹੋ, ਇਸ ਤੋਂ ਵੱਡੀ ਚੀਜ਼ ਹੋਰ ਕੀ ਹੋ ਸਕਦੀ ਹੈ?
ਬਹੁਤ ਵਧੀਆ ਲੱਗ ਰਿਹਾ ਹੈ, ਲੇਕਿਨ ਪਰਿਵਾਰ ਵਾਸਤੇ ਵੀ ਇਹਨਾਂ ਨੇ ਅਲੱਗ ਤੋਂ ਬਣਾਇਆ ਹੋਇਆ ਹੈ ਸਾਈਡ ਤੇ। ਇਹਨਾਂ ਨੇ ਵੈਸੇ ਪਰਿਵਾਰ ਨੂੰ ਲੈ ਕੇ ਆਉਣਾ ਤਾਂ ਵੀ ਵਧੀਆ, ਬਹੁਤ ਵਧੀਆ। ਅਸੀਂ ਕਮ ਸੇ ਕਮ ਸੱਤ ਅੱਠ ਸਾਲ ਹੋ ਗਿਆ ਸਾਨੂੰ ਇੱਥੇ ਆਉਂਦਿਆਂ ਨੂੰ।
ਬਹੁਤ ਵਧੀਆ ਭਾਜੀ, ਘੱਟ ਪੈਸਿਆਂ 'ਚ ਇੰਨਾ ਮਜ਼ਾ ਕੋਈ ਦੇ ਦਿੰਦਾ? ਦੱਸੋ ਭਾਜੀ ਇੱਥੇ। ਬਹੁਤ ਵਧੀਆ ਭਾਜੀ, ਇਹ ਇਦਾਂ ਦੇ ਉਪਰਾਲੇ ਕਰਦੇ ਰਹਿਣੇ ਚਾਹੀਦੇ ਵੀਰੇ। ਇਹ ਦੇਖੋ, ਰਿਲੈਕਸ ਕਿੰਨਾ ਦੇ ਰਿਹਾ ਸਾਰੇ ਬੱਚਿਆਂ ਨੂੰ, ਕਿੰਨੇ ਬੱਚੇ ਕਿੰਨੇ ਆਣੇ ਲੱਗੇ ਹੋਏ ਇੱਥੇ ਨਾਲ।
ਸਮਰਾਲਾ ਚੌਂਕ, ਚੀਮਾ ਚੌਂਕ ਤੋਂ ਆਏ ਹੋ, ਲੇਕਿਨ ਹੋਰ ਵੀ ਸਵਿਮਿੰਗ ਪੂਲ ਨੇ, ਲੇਕਿਨ ਤੁਹਾਨੂੰ ਇਸ ਜੱਸੀ ਰੋਡ ਦੇ ਵਿੱਚ ਕੀ ਖਾਸ ਲੱਗਿਆ ਸਵਿਮਿੰਗ ਪੂਲ?
ਇੱਧਰ ਮਸਤੀ ਆਂਦੀ ਹੈ ਜੀ।
ਪੂਰੀ ਮਸਤੀ ਆਂਦੀ?
ਪੂਰੀ।
ਕਿੰਨੀ ਟਿਕਟ ਲੱਗੀ?
ਇੱਥੇ ਅੱਸੀ ਰੁਪਏ।
ਸੱਤਰ ਅੱਸੀ ਰੁਪਏ ਦੇ ਵਿੱਚ ਤੁਸੀਂ ਪਹਿਲਾਂ ਦੋ ਢਾਈ ਘੰਟੇ ਨਹਾ ਰਹੇ ਹੋ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ।
ਫਿਰ ਲੋਕਾਂ ਦੀ ਬਹੁਤ ਡਿਮਾਂਡ ਤੇ ਫੈਮਿਲੀ ਵਾਲਾ ਜ਼ਰੂਰ ਬਣਾਓ, ਕਿਉਂਕਿ ਗਰਮੀ ਦੇ ਟਾਈਮ 'ਚ ਇੰਨਾ ਸਸਤਾ ਔਰ ਵਧੀਆ ਫੈਸਿਲਿਟੀ ਨਹੀਂ ਮਿਲ ਸਕਦੀ ਕਿਸੇ ਨੂੰ। Hardy's word 'ਚ ਬਾਰਾਂ ਬਾਰਾਂ ਟਿਕਟਾਂ, ਮਿਡਲ ਕਲਾਸ ਬੰਦੇ, ਇੱਥੇ ਸਾਡੀ ਨੱਬੇ ਰੁਪਈਏ ਟਿਕਟ ਆ ਸਾਰੀ, ਅਤੇ ਇਸ ਕਰਕੇ ਸਾਰੇ ਖੁਸ਼ ਹੋ ਕੇ ਆਉਂਦੇ ਆ ਆਪਦੇ ਜਵਾਕਾਂ ਨੂੰ ਖੁਸ਼ ਹੋ ਕੇ।
ਮੈਂ ਨਹੀਂ ਕਹਿ ਰਿਹਾ, ਇਹ ਲੋਕਾਂ ਦੇ ਖੁਦ ਬਿਆਨ ਕਹਿ ਰਹੇ ਨੇ। ਤੁਹਾਡਾ ਬਹੁਤ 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 ਧੰਨਵਾਦ ਵੀ ਕਰਦੇ ਪਏ ਨੇ, ਲੇਕਿਨ ਇੱਕ ਮਾਤਰ ਅੱਸੀ ਰੁਪਏ ਔਰ ਨੱਬੇ ਰੁਪਏ ਦੇ ਵਿੱਚ ਇੱਥੇ ਸਵਿਮਿੰਗ ਪੂਲ ਬਣਾਏ ਗਏ ਨੇ। ਇੰਨੇ ਵਧੀਆ ਦੋ ਦੋ ਢਾਈ ਘੰਟੇ ਨਜ਼ਾਰੇ ਲੈ ਰਹੇ ਨੇ ਲੋਕ, ਤੁਹਾਡਾ ਧੰਨਵਾਦ ਕਰ ਰਹੇ। ਇੰਨੀ ਕੁ ਮਾਤਰ ਦੀ ਫੀਸ ਘੱਟ ਦੇ ਵਿੱਚ ਤੁਸੀਂ ਕਿੱਦਾਂ ਬਣਾਤਾ?
ਬਸ ਜੀ, ਕੋਈ ਬਾਹਲਾ ਲਾਲਚ ਨਹੀਂ ਰੱਖਿਆ ਬਈ ਕੋਈ ਗੱਲ ਨਹੀਂ, ਅਸੀਂ ਕਿਹੜਾ ਕਰਜ਼ਾ ਚੱਕ ਕੇ ਬਣਾਇਆ, ਜ਼ਿਮੀਂਦਾਰਾਂ, ਜ਼ਮੀਨ ਸਾਡੀ ਆਪਦੀ ਸੀ, ਉਹਦੇ 'ਚ ਬਣਾ ਤਾ, ਉਹ ਲੋਕ ਇੰਜੋਏ ਕਰਦੇ ਆ।
ਦੋਸਤੋ, ਤੁਸੀਂ ਦੇਖ ਰਹੇ ਹੋ The Chirag News channel. Chirag News channel the team ਪਹੁੰਚ ਚੁੱਕੀ ਹੈ ਜੀ ਇੱਕ ਸਵੀਮਿੰਗ ਪੂਲ ਦੇ ਵਿੱਚ, ਜਿਹੜਾ ਕੈਨੇਡੀਅਨ ਸਵੀਮਿੰਗ ਪੂਲ ਜੱਸੀਆਂ ਰੋਡ ਦੇ ਉੱਤੇ। ਜੇਕਰ ਤੁਸੀਂ ਵੀ ਵੱਡੇ ਵੱਡੇ hardy's word resort ਦੇ ਵਿੱਚ ਜਾਂਦੇ ਹੋ ਜਾਂ ਕਿਤੇ ਵੀ ਸਵਿਮਿੰਗ ਪੂਲ ਤੇ ਜਾਂਦੇ ਹੋ, ਲੇਕਿਨ ਇਸ ਸਵਿਮਿੰਗ ਪੂਲ ਦਾ ਜਿਹੜਾ ਨਜ਼ਾਰਾ ਹੈ ਤੁਹਾਨੂੰ ਵੱਖਰਾ ਹੀ ਅੰਦਾਜ਼ੇ ਨਾਲ ਮਿਲੇਗਾ। ਦੇਖਣਗੇ ਅ, ਲੋਕ ਜਿਹੜੇ ਨੇ, ਨੌ- ਨੌਜਵਾਨ ਜਿਹੜੇ ਮੁੰਡੇ ਨੇ, ਕਾਫੀ ਅੰਦਰ ਨਜ਼ਾਰੇ ਲੈ ਰਹੇ ਨੇ। ਨਹਾਉਣ ਦਾ ਸਮਾਂ ਜਿਹੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਦਾ ਰੱਖਿਆ ਗਿਆ, ਸਰਪੰਚ ਸਾਹਿਬ ਦੇ ਵੱਲੋਂ ਜਿਹੜਾ ਤਿਆਰ ਕੀਤਾ ਗਿਆ, ਲੇਕਿਨ ਗੱਲਬਾਤ ਵੀ ਕਰਾਂਗੇ ਸਰਪੰਚ ਸਾਹਿਬ ਦੇ ਨਾਲ, ਪੂਰੀ ਜਾਣਕਾਰੀ ਲਵਾਂਗੇ ਇਸ ਸਵਿਮਿੰਗ ਪੂਲ ਦੇ ਬਾਰੇ, ਉਹਨਾਂ ਉਹ ਜਾਣਦੇ ਆ ਉਹਨਾਂ ਤੋਂ ਚਿਰਾਗ ਨਿਊਜ਼ ਚੈਨਲ ਦੇ ਰਾਹੀਂ। ਅ, ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਅਮਿਤ।
ਕਿਹੜੀ ਜਗ੍ਹਾ ਤੋਂ ਆਏ ਹੋ?
ਇਹ ਬਾਬਾ ਥਾਨ ਸਿੰਘ ਚੌਂਕ ਤੋਂ।
ਥਾਨ ਸਿੰਘ ਚੌਂਕ ਤੋਂ ਪਹੁੰਚੇ ਹੋ, ਅ, ਕੈਨੇਡੀਅਨ ਸਵਿਮਿੰਗ ਪੂਲ ਤੇ ਆਏ ਹੋ, ਕਿੰਨੀ ਕੁ ਫੀਸ ਲੱਗੀ ਤੁਹਾਨੂੰ?
ਅੱਸੀ ਰੁਪਏ, ਅੱਸੀ ਓਨਲੀ।
ਆਪਾਂ Fun City ਜਾਂਦੇ ਆ, hardy's word ਜਾਂਦੇ ਆ, ਉੱਥੇ ਮਾਤਰ ਵੱਡੀਆਂ ਵੱਡੀਆਂ ਫੀਸਾਂ ਹੁੰਦੀਆਂ ਨੇ, ਲੇਕਿਨ ਅੱਸੀ ਰੁਪਏ ਦੇ ਵਿੱਚ ਤੁਸੀਂ ਇੱਥੇ ਨਹਾ ਰਹੇ ਹੋ, ਆਪਣੇ ਫੈਮਿਲੀ ਨੂੰ ਲੈ ਕੇ, ਬੱਚਿਆਂ ਨੂੰ ਪਹੁੰਚੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਹਾਂ, ਪੂਰਾ ਫੁੱਲ ਇੰਜੋਏ ਕਰ ਰਹੇ। ਉੱਥੇ ਤਾਂ ਇੱਕ ਹਜ਼ਾਰ ਲੱਗ ਜਾਂਦੇ ਆ ਪੈਸੇ, ਬਹੁਤ ਪੈਸੇ ਲੱਗਦੇ ਆ। ਇੱਥੇ ਤਾਂ ਬਿਲਕੁਲ ਅੱਛਾ ਇੰਜੋਏ, ਪਾਣੀ ਵੀ ਸਾਫ ਸੁਥਰਾ ਹੈ, ਇੰਜੋਏ ਕਰ ਰਹੇ, ਖਾਣਾ ਪੀਣਾ ਵੀ ਅੱਛਾ, ਲੋਕਰ ਹੈ, ਹਰ ਚੀਜ਼ ਹੈ। ਪੰਜਾਹ ਰੁਪੀਸ ਲੋਕਰ ਹੈ, ਉੱਥੇ ਡੇਢ ਡੇਢ ਸੌ ਰੁਪਏ ਲੋਕਰ ਵਗੈਰਾ ਲਗਾਉਂਦੇ ਆ। ਕਮ ਸੇ ਕਮ ਦੋ ਹਜ਼ਾਰ ਲੱਗ ਜਾਂਦੇ ਇੱਕ ਬੰਦੇ ਦੇ ਉੱਥੇ।
ਸਰ, ਅੱਸੀ ਰੁਪਏ ਦੇ ਵਿੱਚ ਸਰਪੰਚ ਸਾਹਿਬ ਵੱਲੋਂ ਇੰਨਾ ਵਧੀਆ ਉਪਰਾਲਾ ਕੀਤਾ ਗਿਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹਿੰਦਾ ਬਹੁਤ ਬਹੁਤ ਧੰਨਵਾਦ, ਬੱਚਿਆਂ ਦਾ ਇੰਜੋਇਮੈਂਟ ਤੁਸੀਂ ਕਰਾ ਰਹੇ ਹੋ, ਇਸ ਤੋਂ ਵੱਡੀ ਚੀਜ਼ ਹੋਰ ਕੀ ਹੋ ਸਕਦੀ ਹੈ ਜੀ।
ਹੁਣ ਤਾਂ ਬੱਚਿਆਂ ਦੀ ਛੁੱਟੀਆਂ ਵੀ ਪਈਆਂ ਹੋਈਆਂ, ਬੱਚੇ ਤਾਂ ਤੁਹਾਨੂੰ ਰੋਜ਼ ਕਹਿੰਦੇ ਹੋਣੇ ਕਿ ਪਾਪਾ, ਤੁਹਾਨੂੰ ਸਵਿਮਿੰਗ ਪੂਲ ਲੈ ਕੇ ਜਾਓ।
ਹਾਂਜੀ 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 ਅੱਜ ਕੜੀ ਦੁਪਹਿਰ ਦੇ ਹੀ ਮਗਰ ਲੱਗੇ ਹੋਏ, ਦੁਪਹਿਰੇ ਤਿੰਨ ਵਜੇ ਦਾ ਮੈਂ ਆਇਆ ਆਇਆ ਇੰਨੀ ਧੁੱਪ ਵਿੱਚ ਪੂਰਾ ਇੰਜੋਏ ਕਰ ਰਹੇ ਆ।
ਗੱਲਬਾਤ ਵੀ ਕਰਾਂਗੇ ਇਹਨਾਂ ਦੇ ਬੇਟੇ ਨਾਲ। ਬੇਟਾ, ਕੀ ਨਾਮ ਹੈ ਤੁਹਾਡਾ?
ਕਨਵ।
ਕਿ- ਕਿੱਥੋਂ ਆਏ ਹੋ ਤੁਸੀਂ?
ਲੁਧਿਆਣਾ।
ਕਿਸ ਤਰ੍ਹਾਂ ਲੱਗ ਰਿਹਾ ਕਿ ਇਹ ਛੁੱਟੀਆਂ ਪਈਆਂ ਹੋਈਆਂ ਨੇ, ਕਿੱਦਾਂ ਦਾ ਨਜ਼ਾਰਾ ਲੱਗਿਆ?
ਬਹੁਤ ਮਜ਼ਾ ਆ ਰਿਹਾ ਹੈ।
ਮਜ਼ਾ ਆ ਰਿਹਾ ਵਾ। ਰੋਜ਼ ਕਹਿੰਦੇ ਹੋਣੇ ਪਾਪਾ ਨੂੰ ਲੈ ਕੇ ਜਾਓ?
ਹਾਂਜੀ।
ਕਿਸ ਤਰ੍ਹਾਂ ਲੱਗਿਆ ਵੀ ਕਿੰਨੀ ਕਿੰਨੀ ਦੇਰ ਹੋ ਗਈ ਨਹਾਉਂਦੇ ਨੂੰ?
ਘੰਟਾ।
ਇੱਕ ਘੰਟਾ ਹੋ ਗਿਆ ਨਾ। ਮਤਲਬ ਪਾਣੀ ਕਿੰਨਾ ਠੰਡਾ ਹੈ?
ਬਹੁਤ ਠੰਡਾ ਹੈ।
ਬਹੁਤ ਠੰਡਾ। ਨਜ਼ਾਰੇ ਆ ਰਹੇ ਪੂਰੇ?
ਹਾਂਜੀ।
ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ ਬਾਰੇ?
ਬਹੁਤ ਚੰਗੀ ਫੈਸਿਲਿਟੀ ਬਣਾਇਆ ਹੈ ਬਣਾਈ ਹੈ।
ਬਿਲਕੁਲ, ਦੇਖ ਸਕਦੇ ਹੋ ਬੱਚਿਆਂ ਦੇ ਵੱਲੋਂ ਵੀ ਸਰਪੰਚ ਸਾਹਿਬ ਦਾ ਪੂਰਾ ਧੰਨਵਾਦ ਕੀਤਾ ਜਾ ਰਿਹਾ, ਜਿਨ੍ਹਾਂ ਨੇ ਮਾਤਰ ਅੱਸੀ ਰੁਪਏ ਦੇ ਵਿੱਚ ਇਹ ਬੱਚਿਆਂ ਦੇ ਲਈ ਵੀ ਦੇਖ ਸਕਦੇ ਹੋ ਪੂਰਾ ਫੁੱਲ ਨਜ਼ਾਰਾ, ਉੱਪਰੋਂ ਦੀ ਅ, ਠੰਡਕ ਬਣਾ ਕੇ ਜਿਹੜਾ ਹੈ ਨਾ ਦੋ ਘੰਟੇ ਤੋਂ ਦੋ ਤੋਂ ਢਾਈ ਘੰਟੇ ਜਿਹੜੇ ਨੇ ਮਾਤਰ ਅੱਸੀ ਰੁਪਏ ਦੇ ਵਿੱਚ ਜਿਹੜੇ ਨੇ ਬੱਚੇ ਨਹਾ ਕੇ ਜਿਹੜਾ ਨੇ ਇੱਥੇ ਅ, ਗਰਮੀ ਤੋਂ ਜਿਹੜੀ ਹੈ ਰਾਹਤ ਪਾ ਸਕਦੇ ਨੇ। ਸਰਪੰਚ ਸਾਹਿਬ ਦੇ ਨਾਲ ਪੂਰੀ ਗੱਲਬਾਤ ਵੀ ਕਰਾਂਗੇ। ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਆਪਣਾ ਪੂਰਾ ਇੰਜੋਇਮੈਂਟ ਜਿਹੜਾ ਆ ਕਰ ਰਹੇ ਨੇ। ਬਾਤ ਕਰਦੇ, ਦੇਖ ਸਕਦੇ ਹੋ ਮੁੰਡੇ ਜਿਹੜੇ ਨੇ ਕਾਫੀ ਜਿਹੜਾ ਸਵਿਮਿੰਗ ਪੂਲ ਦੇ ਨਜ਼ਾਰਾ ਲੈ ਰਹੇ ਨੇ। ਬਾਈ ਜੀ, ਕੀ ਨਾਮ ਆ ਜੀ?
ਸੌਰਵ ਅੰਸਲ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣਾ ਤੋਂ ਭਾਜੀ।
ਬਾਈ ਜੀ, ਗਰਮੀ ਦੀ ਰਾਹਤ ਨੂੰ ਲੈ ਕੇ ਸਵਿਮਿੰਗ ਪੂਲ ਦੇ ਨਜ਼ਾਰੇ ਲੈ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਮਜ਼ਾ ਆ ਰਿਹਾ ਭਾਜੀ। ਗਰਮੀ ਰਹੀ ਹੈ, ਬਹੁਤ ਗਰਮੀ ਹੋ ਗਈ ਹੈ।
ਪਹਿਲਾਂ ਵੀ
ਗਰਮੀ ਦੂਰ ਕਰਨ ਵਾਸਤੇ ਪੂਲ 'ਚ ਆਏ ਭਾਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਸਵਿਮਿੰਗ ਪੂਲ 'ਚ ਨਹਾਉਣ ਲਈ ਆਉਂਦੇ ਨੇ? ਅ, ਹੋਰ ਕੀ ਮੈਸੇਜ ਦੇਣਾ ਚਾਹੋਗੇ ਗਰਮੀ ਦੀ ਰਾਤ ਨੂੰ?
ਪੂਲ ਨਹਾਉਣ ਵਾਲੇ ਬੰਦੇ ਨੇ ਇਹੀ ਮੈਸੇਜ ਆ ਕਿ ਪਹਿਲੇ ਤਾਂ ਪਹਿਲੇ ਕੇਅਰਫੁਲੀ ਨਹਾਓ, ਬੱਚਿਆਂ ਨੂੰ ਦੂਰ ਰੱਖੋ, ਠੀਕ ਹੈ ਜੀ, ਤੇ ਥੋੜਾ ਧਿਆਨ ਨਾਲ, ਕੋਈ ਫੁਕਰੇਬਾਜ਼ੀ ਨਹੀਂ, ਕੋਈ ਆਰਾਮ ਨਾਲ ਨਹਾਓ, ਬਾਕੀ ਬੰਦੇ ਨੂੰ ਇੰਜੋਏ ਕਰਨ ਦਿਓ, ਠੀਕ ਹੈ ਨਾ? ਇਹ ਤਾਂ ਕੋਈ ਲਫੰਡਰਗਿਰੀ ਨਹੀਂ, ਕੁਛ ਨਹੀਂ, ਐਸੇ ਨਹੀਂ ਚੱਲਣਾ ਨਹੀਂ ਚਾਹੀਦਾ। ਬਾਕੀ ਇਹ ਪੂਲ ਵਾਲਿਆਂ ਦਾ ਵਧੀਆ, ਇਹ ਪੂਰਾ ਧਿਆਨ ਰੱਖਦੇ ਆ।
ਪਹਿਲਾਂ ਵੀ ਕਦੇ ਸਵਿਮਿੰਗ ਪੂਲ 'ਚ ਨਹਾਉਣ ਗਏ ਹੋ ਇਸ ਤਰੀਕੇ ਨਾਲ ਜਾ ਕੇ?
ਹਰ ਸੰਡੇ ਆਉਂਦੇ ਭਾਜੀ।
ਹਰ ਸੰਡੇ ਜਾਂਦੇ ਹੋ?
ਹਾਂਜੀ ਹਾਂਜੀ ਭਾਜੀ।
ਕਿਸ ਤਰ੍ਹਾਂ ਦਾ ਨਜ਼ਾਰਾ, ਮਤਲਬ ਕਿੰਨੇ ਕੀ ਟਾਈਮਿੰਗ ਕੀ?
ਭਾਜੀ ਬਸ ਗਰਮੀ ਨੂੰ ਦੂਰ ਕਰਨ ਦੇ ਤਾਂ ਵਧੀਆ ਨਜ਼ਾਰਾ ਕੋਈ ਵੀ ਨਹੀਂ।
ਬਾਈ ਜੀ, ਕੀ ਨਾਮ ਆ ਤੁਹਾਡਾ?
ਅਜੇ ਕੁਮਾਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਮਰਾਲਾ ਚੌਂਕ ਤੋਂ।
ਸਮਰਾਲਾ ਚੌਂਕ ਤੋਂ ਜੱਸੀਆਂ ਰੋਡ ਤੇ ਪਹੁੰਚੇ ਹੋ। ਬਹੁਤ ਸਵਿਮਿੰਗ ਪੂਲ ਦੇਖੇ ਨੇ, ਪਿੰਡਾਂ ਵਿੱਚ ਹੁੰਦੇ ਨੇ, ਲੇਕਿਨ ਅੱਜ ਸਰਪੰਚ ਸਾਹਿਬ ਦੇ ਵੱਲੋਂ ਇੱਥੇ ਸਵਿਮਿੰਗ ਪੂਲ 'ਚ ਪਹੁੰਚੇ ਹੋ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ, ਲੇਕਿਨ ਪਰਿਵਾਰ ਵਾਸਤੇ ਵੀ ਇਹਨਾਂ ਨੇ ਅਲੱਗ ਤੋਂ ਬਣਾਇਆ ਹੋਇਆ ਹੈ ਸਾਈਡ ਤੇ। ਇਹਨਾਂ ਨੇ ਵੈਸੇ ਪਰਿਵਾਰ ਨੂੰ ਲੈ ਕੇ ਆਉਣਾ ਤਾਂ ਵੀ ਵਧੀਆ, ਬਹੁਤ ਵਧੀਆ। ਅਸੀਂ ਕਮ ਸੇ ਕਮ ਸੱਤ ਅੱਠ ਸਾਲ ਹੋ ਗਿਆ ਸਾਨੂੰ ਇੱਥੇ ਆਉਂਦਿਆਂ ਨੂੰ। ਬਹੁਤ ਵਧੀਆ ਆ, ਇਹਨਾਂ ਸੇਵਾ ਪਾਣੀ ਵੀ ਵਧੀਆ ਆ।
ਬਿਲਕੁਲ, ਸਰਪੰਚ ਸਾਹਿਬ ਦੇ ਵੱਲੋਂ ਇੱਕ ਵੱਡਾ ਉਪਰਾਲਾ ਜਿਹੜਾ ਹੈ, ਬੱਚਿਆਂ ਦੇ ਨਹਾਉਣ ਦੇ ਲਈ ਵੀ ਖਾਸ ਪ੍ਰਬੰਧ ਕੀਤੇ ਗਏ ਹੋਏ ਨੇ, ਲੇਕਿਨ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਨਹੀਂ, ਬਹੁਤ ਵਧੀਆ ਲੱਗਦਾ, ਲੇਕਿਨ ਕਾਫੀ ਛੋਟਾ ਬੱਚਾ ਨਹੀਂ ਮਤਲਬ ਅਲਾਊਡ ਹੈਗਾ ਉੱਦਾਂ।
ਥੋੜਾ ਬੱਚਿਆਂ ਨੂੰ ਲੈ ਕੇ ਇਹਨੂੰ ਨਾ ਕੇਅਰਫੁਲੀ ਹੋਣਾ ਚਾਹੀਦਾ। ਵੈਸੇ ਵੈਸੇ ਤਾਂ ਇੱਕ ਫੈਮਿਲੀ ਇਹਨਾਂ ਨੇ ਬਣਾਇਆ ਹੋਇਆ ਪੂਲ, ਬਟ ਫਿਰ ਉਹ ਵੀ ਠੀਕ ਆ, ਬਟ ਥੋੜਾ ਬੱਚਿਆਂ ਨੂੰ ਲੈ ਕੇ ਨਾ ਥੋੜਾ ਹੋਣਾ ਚਾਹੀਦਾ ਕੇਅਰਫੁਲ। ਕਰਦੇ ਵੀ ਕੇਅਰ ਨੇ। ਇਹ ਕਨੇਡੀਅਨ ਪੂਲ ਇੱਦਾਂ ਨਹੀਂ ਹੈਗਾ, ਬੜੇ ਸੱਤ ਅੱਠ ਸਾਲਾਂ ਤੋਂ ਹੈਗਾ, ਸੱਤ ਅੱਠ ਤੋਂ ਅਸੀਂ ਆ ਰਹੇ ਹਾਂ। ਤੇ ਬੱਚਿਆਂ ਨੂੰ ਲੈ ਕੇ ਨਾ ਥੋੜਾ ਪਹਿਲਾਂ ਫੈਮਿਲੀ ਨਹੀਂ ਸੀਗਾ, ਹੁਣ ਫੈਮਿਲੀ ਬਣਾਤਾ। ਹਾਂ, ਉਹਦੀ ਕੇਅਰ ਕਰਦੇ ਆ, ਪੂਰੀ ਕਰਦੇ ਆ ਜੀ ਉਹ। ਬਟ ਥੋੜੇ ਫਿਰ ਵੀ ਥੋੜਾ ਹੋਰ ਕੇ
ਬੱਚੇ ਆਉਣ, ਬੱਚੇ ਪਰ ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਉਣ, ਇਕੱਲੇ ਨਾ ਆਉਣ ਬੱਚੇ, ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਉਣ ਤਾਂ ਕਿ ਜੋ ਉਹਨਾਂ ਦੀ ਕੇਅਰ ਕਰ ਸਕਣ।
ਬੱਚਿਆਂ ਦੀ ਕੋਈ ਐਂਟਰੀ ਨਹੀਂ ਹੈਗੀ ਇਹਦੇ ਵਿੱਚ।
ਹਾਂਜੀ, ਇਕੱਲਿਆਂ ਦੀ ਕੋਈ ਐਂਟਰੀ ਨਹੀਂ, ਕਿਉਂਕਿ ਕੁਛ ਵੀ ਹੋ ਸਕਦਾ ਹੈ ਨੁਕਸਾਨਦਾਇਕ।
ਅਸੀਂ ਵੀ ਮੈਂ ਵੀ ਪਿਛਲੇ ਸੰਡੇ ਆਇਆ ਆਪਣੀ ਵਾਈਫ ਨਾਲ ਤੇ ਆਪਣੇ ਬੱਚਿਆਂ ਨਾਲ ਆਇਆ ਸੀਗਾ, ਬਟ ਬਹੁਤ ਵਧੀਆ ਰਿਸਪੌਂਸ ਹੈ ਸਕੂਲ ਦਾ।
ਜੀ ਬਿਲਕੁਲ, ਇਹ ਨੌਜਵਾਨ ਮੁੰਡੇ ਨੇ ਜਿਹੜੇ ਦੱਸ ਰਹੇ ਨੇ, ਕੋਈ ਕਿੱਥੋਂ ਆ ਰਿਹਾ, ਕੋਈ ਸਮਰਾਲਾ ਚੌਂਕ ਤੋਂ ਆ ਰਿਹਾ, ਕੋਈ ਕਿੱਥੋਂ ਕਿੱਥੋਂ ਦੂਰੋਂ ਦੂਰੋਂ ਲੋਕ ਇਸ ਸਵਿਮਿੰਗ ਪੂਲ ਜਿਹੜੇ ਨੇ ਠੰਡੇ ਪਾਣੀ ਦੇ ਜਿਹੜੇ ਨੇ ਨਜ਼ਾਰੇ ਲੈ ਰਹੇ ਨੇ। ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾਣੀ ਚਾਹੂੰਗਾ, ਕੈਮਰਾਮੈਨ ਨੂੰ ਕਹੂੰਗਾ ਦੂਰ ਤੱਕ ਦੀ ਜਿਹੜੇ ਤਸਵੀਰਾਂ ਦਿਖਾ ਦਿੱਤੀ ਜਾਣ। ਔਰ ਪਰਲੀ ਸਾਈਡ ਜਿਹੜੇ ਨੇ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਆ ਜੀ ਤੁਹਾਡਾ?
ਕਰਨ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਇੱਧਰ ਚੰਦਰ ਨਗਰ ਤੋਂ।
ਨਗਰ ਤੋਂ ਆਏ ਹੋ। ਇੱਥੇ ਜੱਸੀਆਂ ਰੋਡ ਤੇ ਸਵਿਮਿੰਗ ਪੂਲ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਿਆ? ਠੰਡਾ ਕਿੰਨੀ ਮਿਲ ਰਹੀ ਹੈ?
ਬਹੁਤ ਵਧੀਆ।
ਪਹਿਲਾਂ ਕਦੀ ਗਏ ਹੋ ਸਵਿਮਿੰਗ ਪੂਲ
ਪਹਿਲਾਂ ਗਏ ਆ।
ਇਲਾਕੇ ਦੇ ਵਿੱਚ ਜਿਹੜਾ ਸਵਿਮਿੰਗ ਪੂਲ 'ਚ ਕਿਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਦਾ?
ਭਾਜੀ।
ਬਹੁਤ ਵਧੀਆ ਭਾਜੀ, ਘੱਟ ਪੈਸਿਆਂ 'ਚ ਇੰਨਾ ਮਜ਼ਾ ਕੋਈ ਦੇ ਦਿੰਦਾ ਦੱਸੋ ਭਾਜੀ ਇੱਥੇ ਸੱਤਰ ਲੋਕੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, Fun City ਹੋ ਭਾਜੀ।
ਤੁਸੀਂ ਕਿਹੜੀ ਜਗ੍ਹਾ ਤੋਂ? ਸਿਵਲ ਸਿਟੀ ਤੋਂ ਕਰਨ ਜੀ ਦੀ ਪੂਰੇ ਨਾਲ ਆਏ ਹੋ, ਯਾਰ ਦੋਸਤ ਮਿੱਤਰ ਇਕੱਠੇ ਹੋ ਗਏ, ਲੇਕਿਨ ਸਰਪੰਚ ਸਾਹਿਬ ਜੀ ਵੱਲੋਂ ਇੰਨਾ ਵਧੀਆ ਸਵਿਮਿੰਗ ਪੂਲ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਭਾਜੀ, ਇਹ ਇਦਾਂ ਦੇ ਉਪਰਾਲੇ ਕਰਦੇ ਰਹਿਣੇ ਚਾਹੀਦੇ ਵੀਰੇ। ਇਹ ਦੇਖੋ ਰਿਲੈਕਸ ਕਿੰਨਾ ਦੇ ਰਿਹਾ ਸਾਰੇ ਬੱਚਿਆਂ ਨੂੰ, ਕਿੰਨੇ ਬੱਚੇ ਕਿੰਨੇ ਜਾਣੇ ਲੱਗੇ ਹੋਏ ਇੱਥੇ ਨਹਾਉਣ।
ਵਧੀਆ ਯਾਰ। ਰਾਹਤ ਨੂੰ ਲੈ ਕੇ ਲੋਕਾਂ ਨੂੰ, ਵੱਧ ਰਹੇ ਤਾਪਮਾਨ ਨੂੰ ਲੈ ਕੇ ਲੋਕਾਂ ਨੂੰ ਕੀ ਮੈਸੇਜ?
ਭਾਜੀ ਇਸ ਵੇਲੇ ਵੈਸੇ ਸਭ ਤੋਂ ਜ਼ਿਆਦਾ ਘਰੇ ਰਹੋ, ਇਹ ਤਾਂ ਹੁਣ ਪਾਣੀ 'ਚ ਬੈਠੇ ਆ ਤਾਂ ਬਚੇ ਆ, ਬਾਹਰ ਕਰਕੇ ਤਾਂ ਭੜਕਦਾ ਹੀ ਆ ਬੰਦਾ।
ਆਹੋ, ਆਪਾਂ hardy's word ਜਾਂਦੇ ਹਾਂ ਜਾਂ Fun City ਜਾਂਦੇ ਹਾਂ, ਵੱਡੇ ਵੱਡੇ ਆਪਾਂ ਮਾਲ ਦੇ ਵਿੱਚ।
ਦੂਰ ਜਾ ਕੇ ਪੈਸੇ ਵੀ ਤਾਂ ਇੰਨੇ ਖਰਚਣੇ ਪੈਣੇ ਆ, ਇੱਥੇ ਸੱਤਰ ਰੁਪਏ ਦੇ ਦੇਖੋ ਤੁਸੀਂ ਦੋ ਢਾਈ ਘੰਟੇ ਨਹਾਈ ਜਾਣਾ।
ਸੱਤਰ ਰੁਪਏ ਦੇ ਵਿੱਚ ਤੁਸੀਂ ਦੋ ਢਾਈ ਘੰਟੇ ਆਰਾਮ ਨਾਲ ਨਹਾ
ਨਹਾ ਸਕਦੇ ਆ ਭਾਜੀ, ਸਾਰੇ ਬੱਚੇ ਨਹਾਉਣ, ਭਾਵੇਂ ਵੱਡਾ ਨਾ ਹੋਵੇ, ਭਾਵੇਂ ਜਿਹੜਾ ਮਰਜ਼ੀ ਨਾ ਹੋਵੇ, ਵਿੱਚ ਫੈਮਿਲੀ ਫੈਮਿਲੀ ਸਵਿਮਿੰਗ ਪੂਲ ਅਲੱਗ ਬਣਿਆ ਹੋਇਆ, ਕੋਈ ਹੈ ਹੀ ਨਹੀਂ ਦਿੱਕਤ ਭਾਜੀ।
ਤੁਸੀਂ ਵੀ ਨਹਾ ਲਓ ਭਾਜੀ।
ਤੁਸੀਂ ਕਿੱਥੋਂ ਆਏ ਹੋ?
ਸਿਵਲ ਸਿਟੀ ਇੱਥੋਂ ਹੀ।
ਸਾਰੇ ਨੌਜਵਾਨਾਂ ਦੇ ਨਾਲ ਦੇ ਸੀ।
ਹਾਂਜੀ ਹਾਂਜੀ।
ਹੋਰ ਹੋਰ ਵੀਰੇ ਸਾਰੇ ਇਕੱਠੇ ਹੋਏ ਆ।
ਬਿਲਕੁਲ, ਸਿਵਲ ਸਿਟੀ ਤੋਂ ਵੀ ਦੇਖ ਸਕਦੇ ਹੋ ਚਾਰ ਨੌਜਵਾਨ ਜਿਹੜੇ ਮੁੰਡੇ ਨਹਾਉਣ ਲਈ ਆਏ ਨੇ। ਬਾਈ ਜੀ, ਕਿੱਥੋਂ ਆਏ ਤੁਸੀਂ?
ਅਸੀਂ ਆਏ ਚੀਮਾ ਚੌਂਕ।
ਚੀਮਾ ਚੌਂਕ ਤੋਂ ਇੱਥੇ ਆਏ ਹੋ।
ਹਾਂਜੀ।
ਨਹਾ ਲਿਆ ਕਿ ਨਹਾਣਾ ਹਲੇ?
ਹਲੇ ਨਾਲ ਲੱਗੇ ਆ।
ਨਹਾਉਣ ਲੱਗੇ। ਪਹਿਲੀ ਵਾਰ ਆਏ ਹੋ ਕਿ ਕਦੋਂ ਆਏ?
ਨਹੀਂ, ਦੋ ਤਿੰਨ ਵਾਰੀ ਆਏ, ਬੜੀ ਵਾਰੀ ਆਏ ਇੱਥੇ।
ਸਮਰਾਲਾ ਚੌਂਕ, ਚੀਮਾ ਚੌਂਕ ਤੋਂ ਆਏ ਹੋ, ਲੇਕਿਨ ਹੋਰ ਵੀ ਸਵਿਮਿੰਗ ਪੂਲ ਨੇ, ਲੇਕਿਨ ਤੁਹਾਨੂੰ ਇਸ ਜੱਸੀ ਰੋਡ ਦੇ ਵਿੱਚ ਕੀ ਖਾਸ ਲੱਗਿਆ ਸਵਿਮਿੰਗ ਪੂਲ 'ਚ?
ਇੱਧਰ ਮਸਤੀ ਆਂਦੀ ਆ ਜੀ।
ਪੂਰੀ ਮਸਤੀ ਆਂਦੀ ਹੈ।
ਪੂਰੀ।
ਕਿੰਨੀ ਟਿਕਟ ਲੱਗੀ ਹੈ?
ਇੱਥੇ ਅੱਸੀ ਰੁਪਏ।
ਸੱਤਰ ਅੱਸੀ ਰੁਪਏ ਦੇ ਵਿੱਚ ਤੁਸੀਂ ਪਹਿਲਾਂ ਦੋ ਢਾਈ ਘੰਟੇ ਨਹਾ ਰਹੇ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਗਰਮੀ ਦਾ ਤਾਪਮਾਨ ਲਗਾਤਾਰ ਵੱਧ ਰਿਹਾ, ਪੰਤਾਲੀ ਡਿਗਰੀ ਤੋਂ ਵੱਧ ਤਾਪਮਾਨ ਹੋ ਜਾਂਦਾ, ਲੇਕਿਨ ਤੁਸੀਂ ਦੋ ਢਾਈ ਘੰਟੇ ਨਹਾਓਗੇ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ। ਉਹ ਲੈ ਫਿਰ ਮੰਨੇ ਨਜ਼ਾਰੇ ਹੀ ਆ ਪੂਰੇ। ਨਜ਼ਾਰੇ ਪੂਰੇ ਫੁੱਲ ਓਕੇ ਆ।
ਮੈਂ ਕਹਾਂਗਾ ਡੁਬਕੀ ਲਾ ਕੇ ਦਿਖਾਓ, ਪਰ ਤਾਰੀ ਲਾ ਕੇ ਦਿਖਾਓ ਇੱਕ ਵਾਰੀ। ਚੱਲ
ਲਾ ਦਿੰਦੇ ਤਿਆਰੀ।
ਨਹੀਂ ਲਾਣੀ ਤੁਹਾਨੂੰ?
ਹਾਂਜੀ ਹਾਂਜੀ, ਲਾ ਦਿੰਨੇ।
ਲਾਓ, ਤਾਰੀ ਲਾਓ ਫਿਰ ਇੱਕ ਵਾਰੀ ਵੀਡੀਓ 'ਚ ਕੈਦ ਕਰੀਏ ਤੁਹਾਨੂੰ। ਆਹ ਦੇਖ ਸਕਦੇ ਹੋ ਨੌਜਵਾਨ ਮੁੰਡੇ ਜਿਹੜੇ ਕਿ ਕਹਿੰਦੇ ਨੇ ਕਿ ਅਸੀਂ ਤਾਰੀ ਲਾ ਕੇ ਦਿਖਾਵਾਂਗੇ। ਆਹ ਦੇਖੋ, ਵਾਹ ਜੀ ਵਾਹ, ਸਿਵਲ ਸਿਟੀ ਤੋਂ ਕੋਈ ਆ ਰਿਹਾ, ਕੋਈ ਚੰਦਰ ਨਗਰ ਤੋਂ ਆ ਰਿਹਾ, ਕੋਈ ਕਿ ਕਿਹੜੀ ਜਗ੍ਹਾ ਤੋਂ ਆ ਰਿਹਾ। ਨੌਜਵਾਨ ਮੁੰਡੇ ਜਿਹੜੇ ਇਸ ਟਾਈਮ ਮਸਤੀ ਪੂਰੀ ਲੈ ਰਹੇ ਨੇ ਅ, ਵੱਧ ਰਹੇ ਗਰਮੀ ਦੇ ਤਾਪਮਾਨ ਨੂੰ ਲੈ ਕੇ। ਅ, ਦੇਖ ਸਕਦੇ ਹੋ ਨੌਜਵਾਨਾਂ ਦਾ ਜਿਹੜਾ ਇਕੱਠ ਆ, ਤੁਸੀਂ ਦੇਖ ਸਕਦੇ ਹੋ। ਅ, ਕੈਨੇਡੀਅਨ ਸਵਿਮਿੰਗ ਪੂਲ ਜੋ ਸਰਪੰਚ ਸਾਹਿਬ ਦੇ ਵੱਲੋਂ ਇਹ ਤਿਆਰ ਕੀਤਾ ਗਿਆ, ਅਲੱਗ-ਅਲੱਗ ਟਾਈਮਿੰਗ ਰੱਖੀ ਗਈ ਔਰ ਮਾਤਰ ਸਿਰਫ ਸੱਤਰ ਰੁਪਏ ਟਿਕਟ ਰੱਖੀ ਗਈ ਹੈ। ਸੱਤਰ ਰੁਪਏ ਟਿਕਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਦੋ ਤੋਂ ਢਾਈ ਤਿੰਨ ਘੰਟੇ ਅ, ਨੌਜਵਾਨ ਮੁੰਡੇ ਜਿਹੜੇ ਨੇ ਇਸ ਮਸਤੀ ਦਾ ਜਿਹੜਾ ਨਜ਼ਾਰਾ ਲੈ ਸਕਦੇ ਨੇ। ਗਾਣੇ ਵੀ ਚੱਲ ਰਹੇ ਨੇ, ਉੱਥੇ ਹੀ ਗਾਣੇ ਦੇ ਨਜ਼ਾਰੇ ਦੇ ਨਾਲ ਨਾਲ ਮੁੰਡੇ ਜਿਹੜੇ ਨੇ ਡੁਬਕੀ ਵੀ ਲਗਾਉਂਦੇ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਜੋ ਬਾਕੀ ਇੱਥੇ ਸਰਪੰਚ ਸਾਹਿਬ ਨੇ, ਉਹਨਾਂ ਨਾਲ ਵੀ ਕभी ਪੂਰੀ ਗੱਲਬਾਤ ਕਰਾਂਗੇ। ਸੋ ਜੋ ਇੱਥੇ ਮੁੰਡੇ ਨੌਜਵਾਨ ਜਿਹੜੇ ਨਹਾ ਰਹੇ ਨੇ, ਜਿਹੜੇ ਪੂਰੀ ਮਸਤੀ ਲੈ ਰਹੇ ਨੇ, ਸੋ ਉਹਨਾਂ ਨਾਲ ਗੱਲਬਾਤ ਕੀਤੀ ਗਈ ਆ। ਸੋ ਦੇਖਦੇ ਹਾਂ ਸਰਪੰਚ ਸਾਹਿਬ ਦਾ ਕੀ ਕਹਿਣਾ ਇਸ ਬਾਰੇ। ਗੱਲਬਾਤ ਕਰਦੇ। ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਰੀਨਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਲੁਧਿਆਣੇ ਤੋਂ ਆਏ, ਰਾਹੋਂ ਰੋਡ ਤੋਂ।
ਰਾਹੋਂ ਰੋਡ ਤੋਂ ਆਏ ਹੋ, ਲੇਕਿਨ ਕੈਨੇਡੀਅਨ ਦੇ ਵਿੱਚ ਇੱਕ ਸਵਿਮਿੰਗ ਪੂਲ ਜਿਹੜਾ ਆ ਕਿ ਪੂਰਾ ਫੈਮਿਲੀ ਦਾ ਬਣਾਇਆ ਗਿਆ, ਲੇਕਿਨ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇੱਥੇ?
ਬਹੁਤ ਵਧੀਆ ਲੱਗਿਆ।
ਕਿੰਨੀ ਫੀਸ ਲੱਗੀ ਹੈ?
ਪਤਾ ਨਹੀਂ, ਮੇਰੇ ਬ੍ਰਦਰ ਨੇ ਕਟਵਾਈ ਹੈ ਟਿਕਟ ਤਾਂ।
ਕਿੰਨੇ ਘੰਟੇ ਨਹਾ ਲਏ ਫਿਰ?
ਡੇਢ ਕੁ ਘੰਟਾ ਦਾ।
ਡੇਢ ਘੰਟਾ ਨਹਾ ਲਏ ਹੋ।
ਹਾਂ।
ਮਤਲਬ ਕਿੱਦਾਂ ਲੱਗਿਆ ਵੀ ਹੋਰ ਵੀ ਆਪਾਂ hardy's word ਜਾਂਦੇ ਹਾਂ ਜਾਂ ਆਪਾਂ ਕਿਤੇ ਸਵਿਮਿੰਗ ਪੂਲ ਹੋਰ ਵੱਡੇ ਜਾਂਦੇ ਹਾਂ?
ਫੈਮਿਲੀ ਦੇ ਨਾਲ ਆਏ ਹਾਂ, ਵਧੀਆ, ਬਹੁਤ ਵਧੀਆ ਫੀਲ ਕੀਤਾ।
ਮਤਲਬ ਫੀਸ ਘੱਟੋ ਘੱਟ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਅੱਸੀ ਤੋਂ ਨੱਬੇ ਰੁਪਏ ਫੀਸ ਦੇ ਵਿੱਚ ਬੜੀ ਮਾਤਰਾ ਘੱਟ ਦੇ ਵਿੱਚ ਇੱਥੇ ਰੱਖੀ ਗਈ ਆ, ਲੇਕਿਨ ਦੋ ਤੋਂ ਢਾਈ ਘੰਟੇ ਬੰਦੇ ਨਹਾ ਸਕਦੇ ਨੇ ਔਰ ਪੰਤਾਲੀ ਡਿਗਰੀ ਤਾਪਮਾਨ, ਲਗਾਤਾਰ ਗਰਮੀ ਦਾ ਮੌਸਮ ਵੱਧ ਰਿਹਾ। ਕੀ ਲੈ ਕਹਿਣਾ ਚਾਹੋਗੇ ਲੋਕਾਂ ਨੂੰ ਤੁਸੀਂ?
ਸਰ, ਮੈਂ ਤਾਂ ਇਹੀ ਕਹੂੰਗੀ ਕਿ ਸਾਰੇ ਇੱਥੇ ਆਉਣ, ਇੰਜੋਏ ਕਰਕੇ ਜਾਣ, ਆਪਣੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਆਉਣ, ਉਹ ਵੀ ਬੈਟਰ ਫੀਲ ਕਰਨਗੇ।
ਪਹਿਲਾਂ ਵੀ ਕਦੇ ਆਏ ਹੋ ਸਵਿਮਿੰਗ ਪੂਲ ਤੇ ਇਸ ਤਰ੍ਹਾਂ ਦੇ ਕਿਹਨਾਂ ਜਾਂ ਪਹਿਲਾਂ ਫਸਟ ਵਾਰੀ ਆਏ ਹੋ ਤੁਸੀਂ?
ਫਸਟ ਵਾਰੀ ਆਈ ਹਾਂ। ਹਾਂਜੀ।
ਉਪਰਾਲਾ ਕਿਸ ਤਰ੍ਹਾਂ ਲੱਗਿਆ? ਬੱਚਿਆਂ ਦੇ ਲਈ ਵੀ ਬੜੀ ਵਧੀਆ ਤਰੀਕੇ ਨਾਲ, ਢੰਗ ਨਾਲ ਜਿਹੜੇ ਤਿਆਰ ਕੀਤੀ ਗਈਆਂ ਇੱਥੇ ਨਹਾਉਣ ਵਾਲੇ ਸਿਸਟਮ।
ਬਹੁਤ ਵਧੀਆ ਲੱਗਿਆ ਸਰ।
ਬਿਲਕੁਲ ਦੇ ਦੇਖ ਸਕਦੇ ਹੋ, ਰਾਹੋਂ ਰੋਡ ਤੋਂ ਵੀ ਮੈਡਮ ਆਏ ਨੇ, ਜਿਨ੍ਹਾਂ ਨਾਲ ਅਸੀਂ ਪੂਰੀ ਗੱਲਬਾਤ ਕੀਤੀ ਗਈ ਆ। ਸੋ ਉਹਨਾਂ ਨੇ ਦੱਸਿਆ ਕਿ ਅਸੀਂ ਫਸਟ ਟਾਈਮ ਇੱਥੇ ਪਹੁੰਚੇ ਸੀ ਸਵਿਮਿੰਗ ਪੂਲ ਤੇ ਆ ਕੇ ਤੇ ਬਹੁਤ ਸਾਨੂੰ ਅ, ਜਿਹੜਾ ਨਜ਼ਾਰਾ ਦੇਖਣ ਨੂੰ ਮਿਲਿਆ। ਸੋ ਅਪਡੇਟ ਲਈ ਜੁੜੇ ਰਹੋ The Chirag News ਚੈਨਲ ਦੇ ਨਾਲ। ਬਾਈ ਜੀ, ਕੀ ਨਾਮ ਆ ਤੁਹਾਡਾ?
ਰਾਹੁਲ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਆਏ ਪਠਾਨਕੋਟ ਕਟਾਰੂ ਚੱਕ।
ਅ, ਕੈਨੇਡੀਅਨ ਦੇ ਵਿੱਚ ਸਵਿਮਿੰਗ ਪੂਲ ਤੇ ਪਹੁੰਚੇ ਹੋ, ਸਰਪੰਚ ਸਾਹਿਬ ਦੇ ਵੱਲੋਂ ਤਿਆਰ ਕੀਤਾ ਗਿਆ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਇੱਥੇ ਤੇ ਪਹਿਲੀ ਵਾਰੀ ਜਨ ਜਨਸੰਖਿਆ ਦਿਖੀ ਨਹੀਂ ਮੈਂ।
ਨਹਾ ਲਿਓਗੇ? ਨਹਾਣਾ?
ਮੈਂ ਨਹਾ ਰਿਹਾ ਭਾਈ, ਇੱਕ ਘੰਟੇ ਤੋਂ ਨਹਾ ਰਿਹਾ, ਮਜ਼ਾ ਲੈ ਰਿਹਾ ਪੂਰਾ ਫੁੱਲ।
ਇੱਕ ਘੰਟੇ ਤੋਂ ਨਹਾ ਰਹੇ? ਕਿੰਨੇ ਘੰਟੇ ਦਾ ਟਾਈਮ ਦਿੱਤਾ ਗਿਆ?
ਹਾਂ, ਸਾਨੂੰ ਦੋ ਘੰਟੇ ਟਾਈਮ ਦਿੱਤਾ ਆ।
ਦੋ ਘੰਟੇ। ਕਿੰਨੀ ਫੀਸ ਲਿੱਤੀ ਗਈ ਆ? ਫੀਸ ਕਿੰਨੀ ਲਿੱਤੀ ਗਈ?
ਫੀਸ ਲਈ ਹੈ ਸਾਡੇ ਕੋਲ ਅੱਸੀ ਰੁਪਏ ਫੀਸ ਲਈ ਹੈ।
ਅੱਸੀ ਰੁਪਏ ਦੇ ਵਿੱਚ ਕੀ ਕਹਿਣਾ ਚਾਹੋਗੇ? ਦੋ ਘੰਟੇ ਜਾਂ ਢਾਈ ਘੰਟੇ ਬੰਦਾ ਨਹਾ ਸਕਦਾ ਬੜੇ ਆਰਾਮ ਦੇ ਨਾਲ।
ਮਾਂ ਤੇ ਨਹਾ ਸਕਦਾ ਭਾਈ, ਨਹਾ ਸਕਦਾ।
ਆਪਾਂ Fun City ਜਾਂਦੇ ਹਾਂ, hardy's word ਜਾਂਦੇ ਹਾਂ, ਹੋਰ ਵੀ ਉੱਥੇ ਬ- ਕਾਫੀ ਫੀਸਾਂ ਲੱਗ ਜਾਂਦੀਆਂ, ਲੇਕਿਨ ਅੱਜ ਇੰਨੀ ਮਾਤਰ ਘੱਟ ਫੀਸ ਦੇ ਵਿੱਚ ਤੁਹਾਨੂੰ ਇੱਥੇ ਨਹਾਉਣ ਦਾ ਮੌਕਾ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਮਜ਼ਾ।
ਕਰਦੇ ਦੇਖ ਸਕਦੇ ਹੋ ਕਿ ਇੱਕ ਫੈਮਿਲੀ ਵੀ ਸਵਿਮਿੰਗ ਪੂਲ ਜਿਹੜਾ ਕੈਨੇਡੀਅਨ ਦਾ ਬਣਾਇਆ ਗਿਆ, ਲੇਕਿਨ ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਆ?
ਵਿੱਕੀ ਕੁਮਾਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਮਰਾਲਾ ਚੌਂਕ।
ਵਿੱਕੀ ਕੁਮਾਰ ਜੀ, ਸਮਰਾਲਾ ਚੌਂਕ ਤੋਂ ਆਏ ਹੋ। ਅੱਜ ਕੈਨੇਡੀਅਨ ਦੇ ਸਵਿਮਿੰਗ ਪੂਲ 'ਚ ਫੈਮਿਲੀ ਦੇ ਸਵਿਮਿੰਗ ਪੂਲ ਬਣਾਇਆ ਗਿਆ। ਆਪਾਂ hardy's word ਜਾਂਦੇ ਹਾਂ ਜਾਂ ਆਪਾਂ ਕਿਤੇ ਵੱਡੇ ਸਵਿਮਿੰਗ ਪੂਲ 'ਚ ਜਾਂਦੇ ਹਾਂ ਤਾਂ ਮਾਤਰ ਵੱਡੀਆਂ ਵੱਡੀਆਂ ਫੀਸਾਂ ਲਿੱਤੀਆਂ ਜਾਂਦੀਆਂ, ਲੇਕਿਨ ਇੱਥੇ ਕਿਸ ਤਰ੍ਹਾਂ ਫੀਸ ਹੈ, ਕਿਸ ਤਰ੍ਹਾਂ ਇੰਜੋਇਮੈਂਟ ਲੱਗ ਰਹੀ?
ਬਹੁਤ ਵਧੀਆ।
ਵੱਡੇ ਆਪਾਂ ਸਵਿਮਿੰਗ ਪੂਲ 'ਚ ਜਾਂਦੇ ਹਾਂ, ਉੱਥੇ ਵੱਡੀਆਂ ਮਾਤਰਾ, ਇੱਥੇ ਕਿੰਨੀ ਫੀਸ ਲਿੱਤੀ ਗਈ ਆ?
ਇੱਥੇ ਨੱਬੇ ਰੁਪਏ ਫੀਸ ਹੈ, ਬਾਕੀ ਜਗ੍ਹਾ ਜਾਓ ਤਾਂ ਬਹੁਤ ਜ਼ਿਆਦਾ ਫੀਸ ਹੈਗੀ ਹੈ। ਹੂੰ।
ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਧਿਕਾ ਸ਼ਰਮਾ।
ਮੈਡਮ, ਕਿਸ ਤਰ੍ਹਾਂ ਲੱਗਿਆ ਕਿ ਨੱਬੇ ਰੁਪਏ ਦੀ ਫੀਸ ਹੈ,
ਅਸੀਂ ਬਹੁਤ ਵਾਰ ਆਏ ਹਾਂ, ਅਸੀਂ ਹਰ ਵਾਰ ਅਸੀਂ ਇੱਥੇ ਹੀ ਆਉਂਦੇ ਹਾਂ ਬੱਚਿਆਂ ਦੀ ਫੈਮਿਲੀ।
ਰੁਪਏ ਦੇ ਵਿੱਚ ਇੰਨੀ ਘੱਟ ਕੀਮਤ ਦੇ ਵਿੱਚ ਇੱਥੇ ਇੰਜੋਇਮੈਂਟ ਕਰ ਰਹੇ ਹੋ, ਕੀ ਲੱਗਦਾ?
ਬਿਲਕੁਲ, ਬਹੁਤ ਅੱਛਾ ਲੱਗਦਾ ਹੈ, ਬਹੁਤ ਫੈਮਿਲੀ ਇੰਜੋਇਮੈਂਟ ਕਰਦੀ ਹੈ, ਬਹੁਤ ਵਧੀਆ ਸਾਨੂੰ।
क्या नाम है आपका? क्या नाम है आपका?
इनायत।
कैसा लग रहा बेटा, छुट्टियां पड़ी हैं?
हैं? बहुत मजा आया है।
बहुत मजा आ रहा है। कितनी देर होगी नहाते हुए?
दो घंटे हो गए।
ਦੇਖ ਸਕਦੇ ਹੋ ਕਿ ਫੈਮਿਲੀ ਦਾ ਜਿਹੜਾ ਆ ਸਵਿਮਿੰਗ ਪੂਲ ਜਿਹੜਾ ਬੜੇ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ, ਲੇਕਿਨ ਉੱਥੇ ਦੇ ਅ, ਲੋਕਾਂ ਦਾ ਜਿਹੜਾ ਆ ਅ, ਪੂਰਾ ਫੈਮਿਲੀ ਦਾ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਢੰਗ ਦੇ ਨਾਲ ਜਿਹੜਾ ਆ ਬਣਾਇਆ ਗਿਆ ਸਵਿਮਿੰਗ ਪੂਲ। ਸੋ ਇੱਥੇ ਦੇ ਜੋ ਸਾਡੇ ਸਰਪੰਚ ਸਾਹਿਬ ਹੈਗੇ ਨੇ, ਮੌਜੂਦ ਨੇ, ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ ਪੂਰੀ। ਅ, ਸਰਪੰਚ ਸਾਹਿਬ, ਬਹੁਤ ਵਧੀਆ ਲੋਕਾਂ ਨੇ ਗਾਈਡ ਕੀਤਾ ਕਿ ਸਰਪੰਚ ਸਾਹਿਬ ਦਾ ਧੰਨਵਾਦ ਵੀ ਕੀਤਾ ਕਿ ਤੁਹਾਡੇ ਵੱਲੋਂ ਜਿਹੜਾ ਇੱਕ ਫੈਮਿਲੀ ਸਵਿਮਿੰਗ ਪੂਲ ਵੀ ਬਣਾਇਆ ਗਿਆ ਤੇ ਪਰਲੀ ਸਾਈਡ ਵੀ ਬਣਾਇਆ ਗਿਆ ਵਾ। ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਹਾਂਜੀ, ਇੱਥੇ ਪਿਛਲੇ ਦੋ ਸਾਲ ਤੋਂ ਸਾਡਾ ਬੁਆਏਜ਼ ਵਾਲਾ ਚੱਲਦਾ ਸੀਗਾ, ਫਿਰ ਲੋਕਾਂ ਦੀ ਬਹੁਤ ਡਿਮਾਂਡ 'ਤੇ ਫੈਮਿਲੀ ਵਾਲਾ ਜ਼ਰੂਰ ਬਣਾਓ, ਕਿਉਂਕਿ ਗਰਮੀ ਦੇ ਟਾਈਮ 'ਚ ਇੰਨਾ ਸਸਤਾ ਔਰ ਵਧੀਆ ਫੈਸਿਲਿਟੀ ਨਹੀਂ ਮਿਲ ਸਕਦੀ ਕਿਸੇ ਨੂੰ, ਕਿਉਂਕਿ hardy's word 'ਚ ਬਾਰਾਂ ਬਾਰਾਂ ਟਿਕਟਾਂ, ਮਿਡਲ ਕਲਾਸ ਬੰਦੇ, ਇੱਥੇ ਸਾਡੀ ਨੱਬੇ ਰੁਪਈਏ ਟਿਕਟ ਆ ਸਾਰੀ। ਅਤੇ ਇਸ ਕਰਕੇ ਸਾਰੇ ਖੁਸ਼ ਹੋ ਕੇ ਆਉਂਦੇ ਆ ਆਪਦੇ ਜਵਾਕਾਂ ਨੂੰ ਖੁਸ਼ ਹੋ ਕੇ।
ਸਰਪੰਚ ਸਾਹਿਬ, ਮੈਂ ਨਹੀਂ ਕਹਿ ਰਿਹਾ, ਇਹ ਲੋਕਾਂ ਦੇ ਖੁਦ ਬਿਆਨ ਕਹਿ ਰਹੇ ਨੇ। ਤੁਹਾਡਾ ਬਹੁਤ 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 ਧੰਨਵਾਦ ਵੀ ਕਰਦੇ ਪਏ ਨੇ। ਲੇਕਿਨ ਇੱਕ ਮਾਤਰ ਅੱਸੀ ਰੁਪਏ ਔਰ ਨੱਬੇ ਰੁਪਏ ਦੇ ਵਿੱਚ ਇੱਥੇ ਸਵਿਮਿੰਗ ਪੂਲ ਬਣਾਏ ਗਏ ਨੇ। ਇੰਨੇ ਵਧੀਆ ਦੋ ਦੋ ਢਾਈ ਘੰਟੇ ਨਜ਼ਾਰੇ ਲੈ ਰਹੇ ਨੇ ਲੋਕ, ਤੁਹਾਡਾ ਧੰਨਵਾਦ ਕਰ ਰਹੇ। ਇੰਨੀ ਕੁ ਮਾਤਰ ਦੀ ਫੀਸ ਘੱਟ ਦੇ ਵਿੱਚ ਤੁਸੀਂ ਕਿੱਦਾਂ ਬਣਾਤਾ ਸਵਿਮਿੰਗ ਪੂਲ?
ਬਸ ਜੀ, ਕੋਈ ਬਾਹਲਾ ਲਾਲਚ ਨਹੀਂ ਰੱਖਿਆ ਬਈ ਕੋਈ ਗੱਲ ਨਹੀਂ, ਅਸੀਂ ਕਿਹੜਾ ਕਰਜ਼ਾ ਚੱਕ ਕੇ ਬਣਾਇਆ, ਜ਼ਿਮੀਂਦਾਰ ਹਾਂ, ਜ਼ਮੀਨ ਸਾਡੀ ਆਪਦੀ ਸੀ, ਉਹਦੇ 'ਚ ਬਣਾ ਤਾ। ਉਹ ਲੋਕ ਇੰਜੋਏ ਕਰਦੇ ਆ, ਸਾਡਾ ਕੁਛ ਦੇ ਕੇ ਹੀ ਜਾਂਦੇ ਆ, ਸਾਤੋਂ ਲਿਜਾਂਦੇ ਤਾਂ ਕੁਛ ਨਹੀਂ ਵਿਚਾਰੇ।
ਬ- ਬੱਚਿਆਂ ਲਈ ਕੀ ਖਾਸ ਪ੍ਰਬੰਧ ਕੀਤੇ ਗਏ ਨੇ ਸਵਿਮਿੰਗ ਪੂਲ ਦੇ ਵਾਸਤੇ?
ਇਹ ਸਲਾਈਡਾਂ ਲਵਾਈਆਂ ਐਤਕੀ, ਹੈਂ, ਨਵੀਆਂ ਹੱਟ ਬਣਾ ਤੇ ਧੁੱਪ ਵਾਸਤੇ, ਅਤੇ ਨੈਕਸਟ ਈਅਰ ਅਸੀਂ ਚੇਅਰਾਂ, ਟੇਬਲ, ਸਾਰਾ ਕੁਛ, ਕੂਲਰ ਵੀ ਲਾਵਾਂਗੇ, ਵੱਡੇ ਕੂਲਰ ਦੋ, ਵੀ ਤਾਂ ਕਿ ਧੁੱਪ ਬਾਹਰ ਖੜ੍ਹਿਆਂ ਨੂੰ ਗਰਮੀ ਨਾ ਲੱਗੇ। ਅਤੇ ਹੈਂ
ਸਵਿਮਿੰਗ ਪੂਲ ਦੇ ਸਵਿਮਿੰਗ ਪੂਲ ਦੇ ਵਿੱਚ ਟਾਈਮਿੰਗ ਕੀ ਰੱਖੀ ਗਈ ਸਰਪੰਚ ਸਾਹਿਬ?
ਇਹ ਦੋ ਤੋਂ ਢਾਈ ਘੰਟੇ ਆ ਜੀ, ਕਿਉਂਕਿ ਜੇ ਹੁਣ ਲੋਕ ਨਿਕਲਦੇ ਨਹੀਂ ਜੀ, ਹੁਣ ਚਾਰ ਚਾਰ ਘੰਟੇ ਬਾੜਾਂਗੇ ਤਾਂ ਵਾਰੀ ਨਹੀਂ ਕਿਸੇ ਦੀ ਆਉਣੀ, ਕਿਉਂਕਿ ਦੋ ਤੋਂ ਢਾਈ ਘੰਟੇ ਕਹੀਦਾ, ਚਲੇ ਜਾਂਦੇ ਆ, ਆ ਜਾਂਦੇ ਆ, ਚਲੇ ਜਾਂਦੇ ਆ। ਕੁਛ ਹੀ ਬੰਦੇ ਖਰਾਬ ਕਰਦੇ ਆ, ਸਾਰੇ ਨਹੀਂ।
ਟਿਕਟ ਦਾ ਕੀ ਹਿਸਾਬ ਕਿਤਾਬ ਰੱਖਿਆ ਗਿਆ ਤੁਹਾਡੇ ਇੱਧਰ ਇੱਧਰਲੇ ਪਾਸੇ ਔਰ ਦੂਸਰੀ ਸਾਈਡ ਤੋਂ?
ਨਹੀਂ, ਇੱਧਰ ਹੀ ਆ ਸਿਸਟਮ, ਜਿਹੜਾ ਫੈਮਿਲੀ ਵਾਲਾ ਸਿਸਟਮ ਆ ਉਹ ਸਾਰੇ ਕਾਹੇ ਤੋਂ ਅਲੱਗ ਆ। ਇੱਧਰ ਹੀ ਕੁੜੀਆਂ ਕਾਊਂਟਰ 'ਤੇ ਆ, ਕੰਟੀਨ ਵੀ ਇੱਥੇ ਹੀ ਆ, ਉੱਧਰ ਮੁੰਡਿਆਂ ਵਾਲੇ ਨਾਲ ਕੋਈ ਲੈਣਾ ਦੇਣਾ ਨਹੀਂ ਇਹਦਾ, ਇਹ ਸੈਪਰੇਟ ਆ।
ਮਤਲਬ ਹੋਲੀ ਜਿਹੜਾ ਹਫਤੇ ਦੇ ਵਿੱਚ ਕੋਈ ਸੰਡੇ ਆਂਦਾ, ਆਫ ਆਫ ਡੇ ਤਾਂ ਨਹੀਂ ਕੋਈ ਰਹਿੰਦਾ? ਮਤਲਬ ਹਫਤੇ ਵਿੱਚ ਪੂਰਾ ਦਿਨ ਖੁੱਲੇ ਰਹਿੰਦੇ?
ਨਹੀਂ ਜੀ, ਸੱਤੇ ਦਿਨ ਆਹੀ ਸੀਜ਼ਨ ਆਈ, ਚਾਰ ਮਹੀਨੇ ਸੱਤੇ ਦਿਨ ਖੁੱਲ੍ਹਾ ਰਹਿੰਦਾ। ਅਸੀਂ ਤਾਂ ਜੋ ਮੀਂਹ ਜਾਵੇ, ਝੱਖੜ ਜਾਵੇ, ਤਾਂ ਵੀ ਖੋਲ੍ਹਦੇ ਹਾਂ।
ਵੱਧ ਰਹੀ ਗਰਮੀ ਮੇ ਜਿਹੜਾ ਤਾਪਮਾਨ ਪੰਤਾਲੀ ਡਿਗਰੀ ਤੋਂ ਵੱਧ ਜਾ ਰਿਹਾ, ਲੋਕ ਕਹਿੰਦੇ ਨੇ ਕਿ ਅਸੀਂ ਵੱਡੇ ਵੱਡੇ ਸਵਿਮਿੰਗ ਪੂਲ 'ਚ ਜਾਂਦੇ ਹਾਂ ਨਹਾਉਣ ਵਾਸਤੇ, ਲੇਕਿਨ ਲੋਕਾਂ ਨੂੰ ਕੋਈ ਸਮਰਾਲਾ ਚੌਂਕ ਤੋਂ, ਕੋਈ ਕਿਤੋਂ ਆ ਰਿਹਾ, ਕੋਈ ਕਾਫੀ ਦੂਰੋਂ ਦੂਰੋਂ ਲੋਕ ਇੱਥੇ ਨਹਾਉਣ ਲਈ ਆਉਂਦੇ ਨੇ। ਕਿਸ ਤਰ੍ਹਾਂ ਕੀ ਕਹਿਣਾ ਚਾਹੋਗੇ?
ਹਾਂਜੀ, ਫਗਵਾੜੇ ਤੋਂ ਵੀ ਆਉਂਦੇ ਆ, ਫਿਲੌਰ ਤੋਂ ਵੀ ਆਉਂਦੇ ਆ, ਜਗਰਾਉਂ ਤੋਂ। ਜਦੋਂ ਫੋਨ ਕਰਦੇ ਆ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ, ਕਹਿੰਦੇ ਅਸੀਂ ਗੂਗਲ 'ਤੇ ਦੇਖਿਆ, ਅਤੇ ਉਹਨਾਂ ਨੂੰ ਕਹੀਦਾ ਵੀ ਕੋਈ ਗੱਲ ਨਹੀਂ, ਤੁਸੀਂ ਅੱਧਾ ਘੰਟਾ ਘੰਟਾ ਵੱਧ ਨਹਾਉਣਾ ਨਹਾ ਲਓ, ਕੋਈ ਗੱਲ ਨਹੀਂ, ਤੁਸੀਂ ਦੂਰੋਂ ਆਏ ਆ। ਅਤੇ ਕਿਉਂਕਿ ਸਾਡੀ ਐਡ ਬਹੁਤ, ਅਸੀਂ ਰੋਜ਼ ਸ਼ਾਮ ਨੂੰ ਪੂਲ ਆਲੇ ਦੁਆਲੇ ਕਲੀਨ ਕਰਨਾ, ਬੰਦੇ ਅੱਠ ਦਸ ਰੱਖੇ ਆ। ਕੋਸ਼ਿਸ਼ ਬਾਥਰੂਮ ਸਾਡੇ ਚੈੱਕ ਕਰੋ, ਬਿਲਕੁਲ ਸਾਫ਼ ਹੋਣਗੇ, ਦੋ ਟਾਈਮ ਉਹ ਧੋਣੇ ਆ ਦਿਨੇ ਸਾਰਾ। ਜਿਹੜੇ ਇਹਦੇ ਚੇਂਜਿੰਗ ਰੂਮ ਬਣਾਏ ਆ, ਸਾਰਿਆਂ 'ਤੇ ਦਰਵਾਜ਼ੇ ਆ, ਲੇਡੀਜ਼ ਫੈਮਿਲੀ ਵਾਲਾ ਕੋਈ ਪ੍ਰੋਬਲਮ ਨਹੀਂ ਕਿਸੇ ਨੂੰ।
ਬਿਲਕੁਲ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਗਈ। ਇਹਨਾਂ ਦੇ ਵੱਲੋਂ ਇੱਕ ਵਧੀਆ ਕਹਿੰਦੇ ਨੇ ਕਿ ਆਪਣੀ ਖੁਦ ਦੀ ਜ਼ਮੀਨ ਸੀ ਜਿਹੜੀ ਕਿ ਉਹਦੇ ਵਿੱਚ ਅ, ਦੋ ਸਵਿਮਿੰਗ ਪੂਲ ਜਿਹੜੇ ਨੇ ਬਣਾ ਦਿੱਤੇ ਗਏ ਨੇ। ਲੇਕਿਨ ਜਿਸ ਮੈਂ ਸਵਿਮਿੰਗ ਪੂਲ ਦੇ ਵਿੱਚ ਖੜਾ ਵਾਂ, ਮੈਂ ਤੁਹਾਨੂੰ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ। ਬਿਲਕੁਲ ਫੈਮਿਲੀ ਜਿਹਨੂੰ ਕਹਿ ਸਕਦੇ ਹੋ, ਫੈਮਿਲੀ ਵਾਲਾ ਸਵਿਮਿੰਗ ਪੂਲ ਹੈ, ਜਿੱਥੇ ਕਿ ਲੋਕ ਆਪਣੀ ਖੁਦ ਦੀ ਜਿਹੜੀ ਪੂਰੀ ਫੈਮਿਲੀ ਨੂੰ ਲੈ ਕੇ ਇੰਜੋਇਮੈਂਟ ਲਈ ਅ, ਦੋ ਤੋਂ ਢਾਈ ਤਿੰਨ ਘੰਟੇ ਜਿਹੜੇ ਇੰਜੋਇਮੈਂਟ, ਬਿਲਕੁਲ ਮਾਤਰ ਜਿਹੜੀ ਫੀਸ ਆ ਉਹ ਨੱਬੇ ਰੁਪਏ ਹੀ ਰੱਖੀ ਗਈ ਹੈ, ਘੱਟ ਤੋਂ ਘੱਟ ਫੀਸ ਹੈ ਬੱਚਿਆਂ ਲਈ। ਤੁਸੀਂ ਦੇਖ ਸਕਦੇ ਹੋ ਸਪੈਸ਼ਲ ਤੌਰ ਤੇ ਜਿਹੜਾ ਉੱਪਰੋਂ ਦੀ ਪਾਣੀ ਜਿਹੜਾ ਠੰਡਾ ਛੱਡਿਆ ਗਿਆ, ਲੇਕਿਨ ਉਸ ਤੋਂ ਬਾਅਦ ਇਹਨਾਂ ਵੱਲੋਂ ਇਹ ਵੀ ਕਿਹਾ ਕਿ ਰੋਜ਼ ਹੀ ਰੋਜ਼ ਜਿਹੜਾ ਆ ਪਾਣੀ ਬਿਲਕੁਲ ਕਲੀਨ ਕੀਤਾ ਜਾ ਰਿਹਾ। ਲੋਕ ਗਾਣੇ ਦੇ ਇੰਜੋਇਮੈਂਟ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਫੁੱਲ ਇੰਜੋਇਮੈਂਟ ਜਿਹੜਾ ਬੱਚੇ ਵੀ ਨਹਾ ਰਹੇ ਨੇ, ਪੂਰੇ ਮਸਤੀ ਦੇ ਵਿੱਚ ਜਿਹੜੇ ਨੇ ਮਸਤੀ ਲੈ ਰਹੇ ਨੇ। ਲੇਕਿਨ ਅਸੀਂ ਚਾਹਾਂਗੇ ਇਸ ਵੀਡੀਓ ਨੂੰ ਦੋਸਤੋ ਪੂਰੀ ਸ਼ੇਅਰ ਕਰਿਓ। ਸੋ ਹਰ ਅਪਡੇਟ ਲਈ ਜੁੜੇ ਰਹੋ The Chirag News ਚੈਨਲ ਦੇ ਨਾਲ।